ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਅੱਜ ਸਾਰਾ ਪੰਥ ਇਕੱਤਰ ਹੋਇਆ ਹੈ ਸਿੱਖ ਕੌਮ ਦੇ ਮਹਾਨ ਸ਼ਹੀਦ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਉਹਨਾਂ ਦੀ ਬਰਸੀ ਦੇ ਸੰਬੰਧ ਵਿੱਚ। ਬਹੁਤ ਵੱਡਾ ਦੁਖਾਂਤ ਹੈ ਪੰਜਾਬ ਦਾ, ਪੰਜਾਬ ਦੀ ਸਿਆਸਤ ਦਾ, ਖਾਲਸਾ ਪੰਥ ਦਾ। ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ jathedar gurdev singh kaoke ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ ਤੇ ਅੱਜ ਤੀਹ ਸਾਲ ਬਾਅਦ, ਅੱਜ ਤੀਹ ਸਾਲ ਬਾਅਦ ਉਹ ਰਿਪੋਰਟ ਜਨਤਕ ਹੁੰਦੀ ਹੈ ਜਿਸ ਵਿੱਚ ਦੱਸਿਆ ਜਾਂਦਾ ਹੈ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਉਹਨਾਂ ਦੀ ਸ਼ਹਾਦਤ ਕਿਸ ਤਰ੍ਹਾਂ ਹੋਈ। ਉਸ ਵੇਲੇ ਦੀ ਪੁਲਿਸ ਨੇ, ਉਸ ਵੇਲੇ ਦੇ ਦੁਸ਼ਟ ਅਫਸਰਾਂ ਨੇ ਇੱਕ ਵਾਰ ਇਹ ਅਫਵਾਹ ਫੈਲਾਈ ਸੀ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਸਾਡੀ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਏ ਨੇ, ਲੇਕਿਨ ਖਾਲਸਾ ਪੰਥ ਉਸ ਵੇਲੇ ਸਮਝ ਗਿਆ ਸੀ ਕਿ ਭਾਈ ਸਾਹਿਬ ਦਾ ਇਨਕਾਊਂਟਰ ਕਰ ਦਿੱਤਾ ਗਿਆ ਜਾਂ ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਗਿਆ। ਲੇਕਿਨ ਬੀਪੀ ਤਿਵਾੜੀ ਦੀ ਰਿਪੋਰਟ ਦੇ ਵਿੱਚ ਜੋ ਖੁਲਾਸੇ ਸਾਹਮਣੇ ਆਏ ਨੇ ਉਹ ਇੰਨੇ ਕੁ ਦੁਖਦਾਈ ਨੇ ਔਰ ਐਡੇ ਕੁ ਚੈਲੰਜ ਭਰਪੂਰ ਨੇ ਕਿ ਖਾਲਸਾ ਪੰਥ ਦੇ ਜਥੇਦਾਰ ਨੂੰ ਇਸ ਤਰ੍ਹਾਂ ਸ਼ਹੀਦ ਕੀਤਾ ਗਿਆ ਜਿਵੇਂ ਮੁਗਲੇ ਸਲਤਨਤ ਨੇ ਭਾਈ ਮਨੀ ਸਿੰਘ ਦਾ ਬੰਦ-ਬੰਦ ਕੱਟਿਆ ਸੀ, ਉਸ ਤਰ੍ਹਾਂ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਬੰਦ-ਬੰਦ ਕੱਟ ਕੇ ਇਹਨਾਂ ਨੇ ਸ਼ਹੀਦ ਕੀਤਾ। ਔਰ ਉਸ ਵੇਲੇ ਦਾ ਐਸਐਸਪੀ ਜਿਹੜਾ ਬਦਨਾਮ ਪੁਲਿਸ ਅਫਸਰ ਸੀ, ਉਹ ਭਾਈ ਸਾਹਿਬ ਨੂੰ ਪੁੱਠਾ ਟੰਗ ਕੇ ਉਸ ਵੇਲੇ ਇਹਨਾਂ ਨੂੰ ਇੱਕ ਗੱਲ ਕਹਿੰਦਾ ਰਿਹਾ ਕਿ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਤੇਰੇ ਵਿੱਚ ਹੈ, ਮੈਂ ਤੇਰੇ ਵਿੱਚੋਂ ਕੱਢਣਾ ਹੈ। ਇਹ ਨਹੀਂ ਕਿ ਕੱਲਾ ਗੁਰਜੰਟ ਸਿੰਘ, ਉਸ ਸਮੇਂ ਭਾਈ ਸਾਹਿਬ ਦੇ ਕੋਲ ਪੂਰੀ ਦੀ ਪੂਰੀ ਲਿਬਰੇਸ਼ਨ ਔਰ ਸਾਰੀਆਂ ਜਥੇਬੰਦੀਆਂ ਭਾਈ ਸਾਹਿਬ ਕੋਲ ਆਉਂਦੀਆਂ ਹੁੰਦੀਆਂ ਸੀ। ਗੁਰੂ ਕੇ ਸਿੱਖੋ, ਮਨ ਭਰ ਆਉਂਦਾ ਕਿ ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮੌਕਾ ਨਹੀਂ ਦਿੱਤਾ, ਇੱਕ ਅਜਿਹੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੀ, ਉਸ ਦੀ ਮੇਜ਼ ਤੇ ਇਹ ਰਿਪੋਰਟ ਯਾਰ ਪਈ ਰਹੀ ਹੋਵੇ, ਉਹਨੇ ਜਨਤਕ ਨਾ ਕੀਤਾ ਹੋਵੇ, ਔਰ ਜਦੋਂ ਬੁੱਚੜ ਸਵਰਨ ਘੋਟਣਾ ਜਿਉਂਦਾ ਸੀ, ਉਹ ਰਿਪੋਰਟ ਜਨਤਕ ਕਰਕੇ ਉਹਨੂੰ ਕਿਉਂ ਨਹੀਂ ਉਸੇ ਸੀਏ ਸਟਾਫ ਦੇ ਵਿੱਚ ਪੁੱਠਾ ਲਮਕਾਇਆ? ਜੇ ਪੁੱਠਾ ਲਮਕਾਉਂਦਾ ਪ੍ਰਕਾਸ਼ ਸਿੰਘ ਬਾਦਲ, ਤਾਂ ਜਿਹੜਾ ਅੱਜ ਆ ਦਿਨ ਸ਼੍ਰੋਮਣੀ ਅਕਾਲੀ ਦੇਖਣ ਸ਼੍ਰੋਮਣੀ ਅਕਾਲੀ ਦਲ ਨੂੰ ਦੇਖਣੇ ਪਏ ਨੇ, ਇਹ ਦੇਖਣੇ ਨਹੀਂ ਸੀ ਪੈਂਦੇ। ਸਭ ਤੋਂ ਵੱਡਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੇ, ਸਾਡੀ ਸਭ ਤੋਂ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਸਾਡੀ ਜਿਹਨੂੰ ਆਪਾਂ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਾਈ, ਇਹਨਾਂ ਨੇ ਸਭ ਤੋਂ ਵੱਡਾ ਨੁਕਸਾਨ ਕੀਤਾ। ਤੇ ਆਪਾਂ ਸੱਚ ਔਰ ਝੂਠ ਨੂੰ ਪਛਾਣੇ ਨਹੀਂ ਸਕੇ। ਆਪਾਂ ਹੋਰੇ ਲੜਾਈਆਂ ਦੇ ਵਿੱਚ ਲੜਦੇ ਰਹੇ, ਆਪਾਂ ਧੜੇਬੰਦੀਆਂ ਔਰ ਇਹਨਾਂ ਚੋਂ ਉੱਠ ਕੇ ਕਦੇ ਪੰਥ ਦੀ ਗੱਲ ਹੀ ਨਹੀਂ ਕੀਤੀ। ਉਸ ਵੇਲੇ ਉੱਨੀ ਸੌ ਤਰਾਨਵੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣੀ ਕਾਫਲਾ ਲੈ ਕੇ ਆਏ ਸੀਗੇ। ਇਹ ਅੱਜ ਜਨਤਕ ਨਹੀਂ ਰਿਪੋਰਟ ਹੋਈ। ਉੱਨੀ ਸੌ ਤਰਾਨਵੇਂ ਦੇ ਵਿੱਚ ਜਦੋਂ ਸਾਡੇ ਦਾੜੀਆਂ ਵੀ ਨਹੀਂ ਸੀ ਆਈਆਂ, ਅਸੀਂ ਉਸ ਵੇਲੇ ਵੀ ਆਏ ਸੀ ਔਰ ਉਸ ਵੇਲੇ ਇੱਥੇ ਪੁਲਿਸ ਨੇ ਸਾਨੂੰ ਅਰੈਸਟ ਕਰ ਲਿਆ ਸੀ ਔਰ ਪਿੰਡ ਕਿਸੇ ਨੂੰ ਆਉਣ ਨਹੀਂ ਸੀ ਦਿੱਤਾ। ਉਸ ਵੇਲੇ ਇਹ ਬੁੱਚੜ ਅਫਸਰ ਇੱਥੇ ਲੱਗੇ ਹੋਏ ਸੀਗੇ। ਔਰ ਉਸ ਤੋਂ ਬਾਅਦ ਜਦੋਂ ਸਤਾਨਵੇਂ ਚ ਸਰਕਾਰ ਆਉਂਦੀ ਹੈ, ਜਿਨ੍ਹਾਂ ਨੇ ਸਾਡੇ ਤੇ ਜ਼ਬਰ ਔਰ ਜ਼ੁਲਮ ਕੀਤਾ, ਸੈਣੀ ਵਰਗਿਆਂ ਨੇ, ਇਜ਼ਹਾਰ ਆਲਮ ਵਰਗਿਆਂ ਨੇ, ਉਹਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਚੱਕ ਕੇ ਤਰੱਕੀਆਂ ਦਿੱਤੀਆਂ, ਉਹਨਾਂ ਨੂੰ ਡੀਜੀਪੀ ਲਾਤਾ। ਤੇ ਹਾਲੇ ਵੀ ਸਿੱਖੋ, ਕੋਈ ਤੁਹਾਨੂੰ ਵਹਿਮ ਹੈ? ਜਿੰਨਾ ਨੁਕਸਾਨ ਪੰਥ ਦਾ ਚੁਰਾਸੀ ਤੋਂ ਲੈ ਕੇ ਅੱਜ ਤੱਕ ਬਾਦਲ ਪਰਿਵਾਰ ਔਰ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਕਿਸੇ ਨੇ ਨਹੀਂ ਕੀਤਾ। ਅਜਿਹਾ ਹੀ ਅਜਿਹੀ ਹੀ ਇੱਕ ਲੱਖ ਰਿਪੋਰਟ ਹੋਰ ਜਨਤਕ ਹੋ ਸਕਦੀ ਹੈ, ਜਿਹੜੇ ਘਰਾਂ ਦੇ ਘਰ ਉਜਾੜ ਤੇ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ, ਉਹਨਾਂ ਨਾਲ ਸੰਬੰਧਤ, ਉਹਨਾਂ ਦੇ ਪਰਿਵਾਰ ਨਾਲ ਸੰਬੰਧਤ ਛੱਬੀ ਸਤਾਈ ਉਹਨਾਂ ਦੇ ਰਿਸ਼ਤੇਦਾਰ ਚੱਕ ਕੇ ਸ਼ਹੀਦ ਕਰਤੇ। ਸਾਡੇ ਬਹੁਤ ਹੀ ਨਜ਼ਦੀਕੀ ਰਿਸ਼ਤੇਦਾਰ ਰਹੇ, ਉਹਨਾਂ ਦਾ ਬੇਟਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਕੰਮ ਕਰ ਰਿਹਾ ਭਾਈ ਰਿਸ਼ਪਾਲ ਸਿੰਘ ਛੰਦਣਾ, ਕਿਵੇਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਔਰ ਇਹ ਸਾਰੇ ਐਨਕਾਊਂਟਰ ਸੀ। ਜਦੋਂ ਜਦੋਂ ਮੁਕਾਬਲੇ ਹੁੰਦੇ ਸੀ ਨਾ, ਉਸ ਵੇਲੇ ਤਾਂ ਪਤਾ ਲੱਗਦਾ ਸੀ ਕਿ ਮੁਕਾਬਲਾ ਹੋਇਆ। ਅਜਿਹੀ ਹੀ ਇੱਕ ਲੱਖ ਫਾਈਲ ਇਹਨਾਂ ਦੇ ਕੋਲ ਹੈ ਜਿਹੜੀ ਜਨਤਕ ਕਰਨ ਦੀ ਲੋੜ ਹੈ। ਇੱਕ ਵੀ ਜ਼ਾਲਮ ਪੁਲਿਸ ਅਫਸਰ ਬਚਣਾ ਨਹੀਂ ਚਾਹੀਦਾ। ਜੇ ਅੱਜ ਆਪਾਂ ਉਹਨਾਂ ਦੀ ਬਰਸੀ ਮਨਾ ਰਹੇ ਹਾਂ, ਇਹਨੂੰ ਇੱਕ ਚੈਲੰਜ ਕਰੋ, ਚਾਰ ਪੰਜ ਦੁਸ਼ਟ ਹਲੇ ਜਿਉਂਦੇ ਨੇ ਔਰ ਉਹਨਾਂ ਦੇ ਮਗਰ ਪਈਏ ਔਰ ਉਸੇ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਡੱਕੀਏ। ਇਸੇ ਤਰ੍ਹਾਂ ਭਾਈ ਜਸਵੰਤ ਸਿੰਘ ਖਾਲੜੇ ਨੇ ਜਿਹੜੀ ਪੱਚੀ ਹਜ਼ਾਰ ਆਪਣੇ ਨੌਜਵਾਨਾਂ ਦੀ ਸ਼ਹਾਦਤ ਸਾਹਮਣੇ ਲੈ ਕੇ ਆਂਦੀ ਸੀ, ਉਹਦਾ ਵੀ ਕੁਝ ਨਹੀਂ ਬਣਿਆ। ਔਰ ਕਾਂਗਰਸ ਦਾ ਇੱਥੋਂ ਲੁਧਿਆਣੇ ਵਾਲਾ ਐਮਪੀ ਕਹਿੰਦਾ ਕਹਿੰਦਾ ਮੇਰੇ ਦਾਦੇ ਨੂੰ ਬੁੱਚੜ ਕਾਹਤੇ ਕਹਿੰਦੇ ਹੋ? ਆ ਹੋਰ ਕੀ ਕਹੀਏ, ਹੋਰ ਕੀ ਕਹੀਏ? ਤੇਰਾ ਦਾਦਾ ਦੁਸ਼ਟ ਸੀ, ਉਹ ਬੁੱਚੜ ਸੀ, ਉਹਨੇ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਬੰਦ ਬੰਦ ਕਟਵਾਇਆ। ਪੁੱਤ ਮੇਰਿਆ, ਫਿਰ ਚੀਥੜੇ ਪੰਥ ਨੇ ਉਹਦੇ ਵੀ ਲੜਾਏ ਨੇ। ਪੰਥ ਕਦੇ ਜਿਹੜਾ ਭਾਜੀ ਪੰਥ ਨੂੰ ਮੋੜ ਪਾਉਂਦਾ, ਪੰਥ ਆਪਣੇ ਸਿਰ ਨਹੀਂ ਰੱਖਦਾ। ਔਰ ਔਰ ਹੁਣ ਦਿੱਲੀ ਤੋਂ, ਦਿੱਲੀ ਸਟੇਟ, ਦਿੱਲੀ ਸਰਕਾਰ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਕਹਿ ਰਿਹਾ ਕਿ ਝੁਕ ਕੇ ਸਾਡੇ ਤੋਂ ਮਾਫੀ ਲੈ ਲਓ। ਅਮਿਤ ਸ਼ਾਹ ਦਸਮ ਪਾਤਸ਼ਾਹ ਦੇ ਪੁੱਤਰ ਨੇ, ਇਹ ਸੀਸ ਝੁਕ ਨਹੀਂ ਸਕਦੇ, ਇਹਨਾਂ ਦੇ ਵਿੱਚ ਰੱਸੇ ਫਾਂਸੀਆਂ ਵਾਲੇ ਪੈ ਜਾਣਗੇ ਔਰ ਇਹ ਸੀਸ ਕੱਟੇ ਜਾ ਸਕਦੇ ਨੇ, ਲੇਕਿਨ ਇੰਡੀਅਨ ਸਟੇਟ ਦੇ ਸਾਹਮਣੇ ਨਾ ਕਦੇ ਝੁਕੇ ਨੇ ਤੇ ਨਾ ਕਦੇ ਆਉਣ ਵਾਲੇ ਸਮੇਂ ਵਿੱਚ ਝੁਕਣਗੇ। ਇਹ ਗੱਲ ਯਾਦ ਰੱਖੀ ਅਮਿਤ ਸ਼ਾਹ, ਤੈਨੂੰ ਪੰਥ ਚੈਲੰਜ ਕਰਦਾ ਹੈ। ਭਾਈ ਜਗਤਾਰ ਸਿੰਘ ਤਾਰੇ ਨੇ, ਭਾਈ ਪਰਮਜੀਤ ਸਿੰਘ ਪਿਓਰੇ ਉਹਨਾਂ ਨੇ ਆਪਣੇ ਵਕੀਲ ਰਾਹੀਂ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਮਤ ਸਮਝੀ ਤੂੰ ਅਮਿਤ ਸ਼ਾਹ ਕਿ ਅਸੀਂ ਇਸ ਗੱਲ ਦਾ ਦੁੱਖ ਮਨਾਵਾਂਗੇ ਕਿ ਅਸੀਂ ਕਾਹਤੇ ਮਾਰਤਾ। ਸਾਡੇ ਸਿੰਘ ਇੱਕ ਲੱਖ ਤੋਂ ਉੱਤੇ ਝੂਠੇ ਮੁਕਾਬਲੇ ਕਰਕੇ ਮਾਰਤੇ, ਅਸੀਂ ਉਹਨੂੰ ਦੁਸ਼ਟ ਵੀ ਨਾ ਕਹੀਏ ਤੇ ਅਸੀਂ ਉਹਨੂੰ ਸੋਧੀਏ ਵੀ ਨਾ, ਇਹ ਤਾਂ ਫਿਰ ਖਾਲਸਾ ਦੀਆਂ ਜਿਹੜੀਆਂ ਪਰੰਪਰਾਵਾਂ ਨੇ ਉਹਨਾਂ ਦੇ ਉਲਟ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਦੇਣਾ ਬਣਦਾ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਬਿਨਾਂ ਖਾਲਸਾ ਜੀ ਲੋਕ ਸਭਾ ਦੇ ਵਿੱਚ ਕੋਈ ਸਿੱਖ ਐਮਪੀ ਕਦੇ ਪੰਜਾਬ ਬਾਰੇ, ਕਦੇ ਪੰਥ ਬਾਰੇ ਨਹੀਂ ਬੋਲਿਆ। ਚੌਵੀ ਦੀ ਚੋਣ ਆਉਣ ਵਾਲੇ ਸਮੇਂ ਦੇ ਵਿੱਚ ਹੈ। ਪੰਥ ਆਪਣੀ ਜਿਹੜੀ ਪੰਥਕ ਪਾਰਟੀ ਹੈ, ਜਿਹੜੀ ਪੰਥ ਨੂੰ ਔਰ ਪੰਜਾਬ ਨੂੰ ਸਮਰਪਿਤ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇੱਕ ਤਹਈਆ ਕਰਕੇ ਜਾਇਓ ਕਿ ਦੋ ਹਜ਼ਾਰ ਚੌਵੀ ਚ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੇ ਤਿੰਨ ਚਾਰ ਮੈਂਬਰ ਪਾਰਲੀਮੈਂਟ ਉੱਥੇ ਜਾਣੇ ਚਾਹੀਦੇ ਨੇ, ਜਿਹੜੇ ਇਹਨਾਂ ਦੀ ਧੌਣ ਤੇ ਗੋਡਾ ਰੱਖਣ ਕਿ ਤੁਸੀਂ ਸਾਡੇ ਨਾਲ ਜ਼ਬਰ ਔਰ ਜ਼ੁਲਮ ਕਰਦੇ ਹੋ। ਫੇਰ ਤੁਸੀਂ ਕਹਿੰਦੇ ਹੋ ਅਲੱਗ ਸਟੇਟ ਦੀ ਮੰਗ ਕਰਦੇ ਹੋ, ਕਾਹਤੇ ਨਾ ਮੰਗ ਕਰੀਏ? ਤੁਸੀਂ ਸਾਨੂੰ ਇਸ ਦੇਸ਼ ਦੇ ਨੁਮਾਇੰਦੇ ਹੀ ਨਹੀਂ ਸਮਝਿਆ, ਇਸ ਦੇ ਬਸ਼ਿੰਦੇ ਹੀ ਨਹੀਂ ਸਮਝਿਆ। ਫੇਰ ਖਾਲਸਾ ਪੰਥ ਜਿਹੜੀ ਗੱਲ ਸੰਤ ਜਰਨੈਲ ਸਿੰਘ ਹੋਣੀ ਕਹਿ ਗਏ ਸੀ ਕਿ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੋਵੇਗਾ, ਉਸ ਦਿਨ ਵੱਖਰੇ ਖਾਲਸਾ ਰਾਜ ਦੀ ਨੀਂਹ ਰੱਖੀ ਜਾਵੇਗੀ। ਉਹ ਨੀਂਹ ਰੱਖੀ ਗਈ ਆ ਗੁਰੂ ਕੇ ਸਿੱਖੋ, ਸਪਸ਼ਟ ਹੋਣ ਦੀ ਲੋੜ ਹੈ ਔਰ ਅੱਜ ਉਸ ਜਥੇਬੰਦੀ ਨਾਲ ਖੜਨ ਦੀ ਲੋੜ ਹੈ। ਮੇਰੀ ਮੈਂ ਆਖਰੀ ਗੱਲ ਕਹਿ ਕੇ ਸਮਾਪਤ ਕਰ ਦੇਣਾ, ਉਹ ਇਹ ਹੈ ਕਿ ਪਿਛਲੇ ਦਿਨੀ ਉਸ ਦੁਸ਼ਟ, ਉਸ ਬੁੱਚੜ ਦਾ ਪੋਤਾ ਲੁਧਿਆਣਾ ਸੀਟ ਤੋਂ ਸਿੱਖ ਪੰਥ ਨੂੰ ਚੈਲੰਜ ਕਰਦਾ ਸੀ ਕਿ ਤੁਸੀਂ ਖਾਲਸਾ ਰਾਜ ਵਾਲੇ, ਬੰਦੀ ਸਿੰਘਾਂ ਵਾਲੇ, ਤੁਸੀਂ ਮੇਰੇ ਖਿਲਾਫ ਚੋਣ ਲੜ ਕੇ ਦੇਖ ਲਓ। ਕੋਈ ਵੀ ਮੈਦਾਨ ਇਹਨਾਂ ਵਾਸਤੇ ਖਾਲੀ ਨਾ ਛੱਡਿਆ ਜਾਵੇ। ਮੈਂ ਇੱਥੋਂ ਤੁਹਾਨੂੰ ਇਹ ਭਰੋਸਾ ਦਿਵਾਉਣਾ ਕਿ ਜਿਸ ਦਿਨ ਤੋਂ ਚੋਣਾਂ ਅਨਾਉਂਸ ਹੋ ਗਈਆਂ, ਲੁਧਿਆਣੇ ਡਿਊਟੀ ਸਾਂਭਾਂਗੇ ਤਨ, ਮਨ ਔਰ ਧਨ ਦੇ ਨਾਲ। ਲੇਕਿਨ ਕੈਂਡੀਡੇਟ ਇੱਕ ਅਜਿਹਾ ਹੋਣਾ ਚਾਹੀਦਾ ਕਿ ਜਿਹਨੂੰ ਕੌਮ ਔਰ ਪੰਥ ਇੰਟਰਨੈਸ਼ਨਲ ਤੌਰ ਤੇ ਜਾਣਦਾ ਹੋਵੇ। ਉਹ ਕੈਂਡੀਡੇਟ ਸਾਡੇ ਕੋਲ ਆਓ ਬੈਠਾ ਸਾਡਾ ਬੱਬਰ ਸ਼ੇਰ ਯੋਧਾ। ਮੈਂ ਇੱਥੋਂ ਇਹ ਐਲਾਨ ਕਰਦਾ ਕਿ ਤੁਸੀਂ ਲੁਧਿਆਣਾ ਸੀਟ ਤੋਂ ਬੰਦੀ ਸਿੰਘਾਂ ਵੱਲੋਂ, ਆਜ਼ਾਦੀ ਪੱਖੀ ਸਿੱਖਾਂ ਵੱਲੋਂ ਪਰਮਜੀਤ ਸਿੰਘ ਮੰਡ ਨੂੰ ਅਨਾਉਂਸ ਕਰਿਓ। ਮੈਂ ਗੁਰੂ ਦੀ ਹਜ਼ੂਰੀ 'ਚ ਵਾਅਦਾ ਕਰ ਰਿਹਾ ਕਿ ਜੋ ਤਨ ਮਨ ਧਨ ਪੰਥ ਨੇ ਦਿੱਤਾ ਸਾਰਾ ਵਾਰ ਕੇ ਇਸ ਦੁਸ਼ਟ ਦੇ ਪੋਤੇ ਨੂੰ ਹਰ ਹਾਲਤ 'ਚ ਹਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।